ਸਤਿ ਸ਼੍ਰੀ ਅਕਾਲ ਜੀ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਭੈਣ ਭਰਾ ਮੇਰੇ ਹਨਾ ਠੀਕ ਹੋਵੋਗੇ ਤੇ ਮੇਰੇ ਕੰਮ ਨੂੰ ਵੀ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ। Thank you. ਜਿੰਨੀਆਂ ਵੀ ਭੈਣਾਂ ਮੈਨੂੰ ਆਰਡਰ ਕਰ ਰਹੀਆਂ ਨੇ, ਮੇਰੀਆਂ ਸਾਰੀਆਂ ਭੈਣਾਂ ਜਿਹੜੀਆਂ ਕਿ 2-3 ਸਾਲ ਤੋਂ ਹੀ ਮੇਰੇ ਨਾਲ ਜੁੜੀਆਂ ਹੋਈਆਂ ਸੀ, ਉਹੀ ਮੈਨੂੰ ਦੁਬਾਰਾ ਤੋਂ ਰਿਪੀਟ ਕਰ ਰਹੀਆਂ ਨੇ, ਕਿਉਂਕਿ ਜਿਹੜਾ ਆਪਣਾ ਕੰਮ ਹੈ ਉਹ ਬਹੁਤ ਜ਼ਿਆਦਾ ਤਸੱਲੀ ਬਖਸ਼ ਹੈ। ਤੇ ਆਹ ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਹਨਾ ਸੂਟ। ਜੇ ਤੁਹਾਨੂੰ ਸੂਟ ਪਸੰਦ ਆਇਆ ਤਾਂ ਜਰੂਰ ਕਮੈਂਟਾਂ 'ਚ ਦੱਸਿਓ ਨਾ ਕਿਵੇਂ ਲੱਗਿਆ। ਆਹ ਲਓ ਜੀ, ਪਿਓਰ ਔਰਗੈਂਜ਼ਾ ਦਾ ਦੁਪੱਟਾ, ਇਹਦੇ ਨਾਲ ਆਪਾਂ ਨੇ ਫਿਨਿਸ਼ਿੰਗ ਪੱਟੀ ਲਗਾਤੀ। ਸਭ ਤੋਂ ਪਹਿਲਾਂ ਆਪਾਂ ਦੁਪੱਟੇ ਦੀ ਡਿਟੇਲਿੰਗ ਦੇ ਦਿੰਦੇ ਆ ਤੇ ਨਾਲ ਹੀ ਆਪਾਂ ਨੇ ਇਹਦੇ ਉੱਪਰ ਦੇਖੋ ਆਹ ਵਾਲੀ ਲੇਸ ਵੀ ਲਗਾਈ ਹੈ ਤੇ ਬਹੁਤ ਹੀ ਪ੍ਰੀਟੀ ਜਿਹੜਾ ਕਿ ਦੁਪੱਟਾ ਉਹ ਲੱਗ ਰਿਹਾ ਹੈਗਾ। ਤੇ ਨਾਲ ਹੀ ਦਿਖਾਉਣੇ ਤੁਹਾਨੂੰ ਸੂਟ। ਸੂਟ ਦੀ ਲੁੱਕ ਡਿਫਰੈਂਟ ਹੈ, ਬਹੁਤ ਹੀ ਜ਼ਿਆਦਾ ਸੋਹਣੀ ਆ। ਆਜੋ ਜੀ, ਆਪਾਂ ਵੇਖਦੇ ਹਾਂ ਸੂਟ ਨੂੰ। ਸੂਟ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਆਹ ਵੇਖੋ ਸੂਟ ਨੂੰ ਜੀ, ਸੂਟ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਬਣੀ ਹੈਗੀ। ਬਹੁਤ ਜ਼ਿਆਦਾ ਸੋਹਣੀ ਲੁੱਕ ਦੇ ਵਿੱਚ ਜਿਹੜਾ ਕਿ ਸੂਟ ਆ ਉਹ ਰੈਡੀ ਹੋਇਆ। ਇਹਨੂੰ ਗ੍ਰੀਨ ਕਲਰ ਨਾਲ ਆਪਾਂ ਨੇ ਟੱਚ ਆਊਟ ਕੀਤੀ, ਇਹਦੇ ਟੱਚਿੰਗ ਕੀਤੀ ਹੈ ਸਾਰੀ। ਜਿੰਨੇ ਫਲਾਵਰ ਬਣੇ ਆ ਉਹ ਸਾਰੇ ਇਹ ਦੇਖੋ ਗ੍ਰੀਨ ਸ਼ੇਡ ਦੇ ਵਿੱਚ ਹੀ ਬਣੇ ਆ। ਤੇ ਨੈਕ ਦਾ ਡਿਜ਼ਾਈਨ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣਾ ਗਾ। ਜੇ ਕਈ ਭੈਣਾਂ ਇਹ ਡਿਜ਼ਾਈਨ ਨੂੰ ਥੋੜਾ ਜਿਹਾ ਘੱਟ ਵੀ ਕਰਨਾ ਚਾਹੁੰਦੀਆਂ ਨੇ, ਉਹ ਇਦਾਂ ਵੀ ਕਰ ਸਕਦੇ ਆ। ਜਿੱਦਾਂ ਆਪਾਂ ਸੇਮ ਦਾ ਨੈਕ ਦਾ ਡਿਜ਼ਾਈਨ ਸੇਮ ਰੱਖ ਲਈਏ, ਬਾਜੂ ਦਾ ਡਿਜ਼ਾਈਨ ਸੇਮ ਰੱਖ ਲਈਏ, ਵਿੱਚ ਆ ਜਿਹੜੀ ਬੂਟੀ ਇਹਨੂੰ ਛੋਟੀ ਛੋਟੀ ਬਣਾ ਲਈਏ, ਘੇਰੇ ਦਾ ਡਿਜ਼ਾਈਨ ਨਹੀਂ ਕਰਨਾ, ਤੇ ਇਹਨੂੰ ਹੀ ਆਪਾਂ ਸਲਵਾਰ ਦੇ ਪੌਂਚਿਆਂ ਤੇ ਵੀ ਬਣਵਾ ਸਕਦੇ ਹਾਂ। ਤੇ ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵਾਲਾ ਜਿਹੜਾ ਕਿ ਸੂਟ ਆ ਰੈਡੀ ਹੋਇਆਗਾ। ਮੈਨੂੰ ਉਮੀਦ ਆ ਵੀ ਤੁਹਾਨੂੰ ਇਹ ਸੂਟ ਬਹੁਤ ਪਸੰਦ ਆਇਆ ਹੋਊ। ਆ ਲਓ ਜੀ, ਆਪਣਾ ਜਿਹੜਾ ਕੰਮ ਹੈ ਪੂਰਾ ਤਸੱਲੀ ਬਖਸ਼ ਹੈ, ਬਹੁਤ ਹੀ ਸੋਹਣਾ ਕੰਮ ਹੈ ਜਿਹੜਾ ਆਪਣਾ ਹੋਇਆਗਾ, ਬਹੁਤ ਸੋਹਣੀ ਲੁੱਕ ਦੇ ਵਿੱਚ ਬਹੁਤ ਸੋਹਣਾ ਕੰਮ ਹੈ ਤੇ ਸਾਰਾ ਕੰਮ ਹੈਂਡ ਦੇ ਉੱਪਰ ਹੀ ਬਣਿਆ ਹੋਇਆ। ਆਪਣਾ ਜ਼ਿਆਦਾਤਰ ਜਿਹੜਾ ਕੰਮ ਹੈ ਜੀ ਉਹ ਹੈਂਡ ਵਰਕ ਦਾ ਹੀ ਹੁੰਦਾਗਾ, ਕਿਉਂਕਿ ਆਪਣੇ ਜਿਹੜੇ ਕਾਰੀਗਰ ਆ ਉਹ ਹੈਂਡ ਵਰਕ ਦੇ ਨੇ। ਤੇ ਜੇ ਤੁਸੀਂ ਹੈਂਡ ਵਰਕ ਨਾਲ ਕੋਈ ਵੀ ਲਹਿੰਗੇ, ਚੋਲੀ, ਡਰੈਸਸ ਬਣਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਜੀ। ਬਹੁਤ ਸੋਹਣੀ ਲੁੱਕ ਦੇ ਵਿੱਚ ਜਿਹੜਾ ਕਿ ਸੂਟ ਆ ਉਹ ਰੈਡੀ ਹੋਇਆ। Thank you ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you so much.